ਯੋਧੇ ਦੇ ਵਾਰਿਸ ਹਾਂ। ਅਸੀਂ ਉਸ ਮਹਾਨ ਲਿਖਾਰੀ ਦੇ ਵਾਰਿਸ ਹਾਂ ਜਿਹਦੀ ਲਿਖਤ ਅੱਜ ਵੀ ਸਾਬਤ ਕਰਦੀ ਹੈ ਕਿ ਖੰਡੇ ਬਾਟੇ ਦੀ ਪਾਹੁਲ ਕਿਵੇਂ ਬਣੀ, ਕਿਹੜੀਆਂ ਬਾਣੀਆਂ ਪੜ੍ਹੀਆਂ ਗਈਆਂ ਨੇ। ਜਦੋਂ ਵੀ ਨਿੰਦਕਾਂ ਨੇ ਹਮਲਾ ਕੀਤਾ ਹੈ ਤੇ ਜਵਾਬ ਲੈਣ ਵਾਸਤੇ ਲਿਖਤਾਂ ਖੋਲ੍ਹੀਆਂ ਪਈਆਂ ਨੇ ਧੰਨ ਧੰਨ ਬਾਬਾ ਜੀਵਨ ਸਿੰਘ ਮਹਾਰਾਜ ਜੀ। ਸੋ ਐਸੇ ਮਹਾਨ ਸ਼ੂਰਵੀਰ ਯੋਧੇ ਔਰ ਐਸੇ ਗੁਰੂ ਦੇ ਸਿੱਖ ਹੋਈ, ਪਰ ਦਿੱਕਤ ਕਿੱਥੇ ਹੈ? ਬਾਣੀ 'ਚ ਆ ਗਏ ਆ, ਬਾਣੀ ਤੋਂ ਅੱਜ ਵੀ ਦੂਰ ਨੇ। ਕਿਸ ਹੂੰ ਨਾ ਭੇਖ ਬੀਜ ਹੂੰ, ਅਲੇਖ ਬੀਜ ਬੀਜ ਹੂੰ, ਭੇਖਾਂ ਨਾਲ ਹੀ ਬਾਣੀ ਨੀਲਾ ਧਾਰਨ ਕੀਤਾ ਹੈ ਤੇ ਉਸ ਨੀਲੇ ਦੇ ਅੰਦਰ ਜਦ ਬਾਣੀ ਉਤਰੇਗੀ ਤੇ ਉਹ ਕਲਗੀ ਮੱਥੇ ਤੇ ਚਮਕੇਗੀ, ਜਿਹੜੀ ਕਲਗੀਧਰ ਨੇ ਧੰਨ ਧੰਨ ਬਾਬਾ ਜੀਵਨ ਸਿੰਘ ਮਹਾਰਾਜ ਜੀ ਦੇ ਮੱਥੇ ਤੇ ਸਜਾਈ ਸੀ। ਸਤਿ ਸ੍ਰੀ ਅਕਾਲ। ਉਸ ਕਲਗੀ ਦੀ ਤਾਕਤ ਨੂੰ ਪਛਾਣੋ, ਕਲਗੀਧਰ ਪਿਤਾ ਦੇ ਪਹਿਨਾਏ ਹੋਏ ਉਸ ਪੁਸ਼ਾਕੇ ਨੂੰ ਪਛਾਣੋ, ਚਮਕੌਰ ਦੀ ਗੜੀ ਦੇ ਵਿੱਚ ਜੂਝ ਰਹੇ ਆਪਣੇ ਆਖਰੀ ਬਾਪੂ ਨੂੰ ਪਹਿਚਾਣੋ, ਆਪਣੀ ਵਿਰਾਸਤ ਨੂੰ ਪਛਾਣੋ। ਕਿਸੇ ਤੋਂ ਛੋਟੇ ਨਹੀਂ ਹੈ, ਕਿਸੇ ਤੋਂ ਨੀਚ ਨਹੀਂ ਹੈ, ਕਿਸੇ ਤੋਂ ਘੱਟ ਨਹੀਂ ਹੈ, ਪਰ ਜੇ ਉਹ ਬਾਣੀ ਧਾਰਨ ਕਰੋਗੇ ਤੇ ਮਿਆਨ ਤੇ ਹੈ, ਜਦ ਤਲਵਾਰ ਵਿੱਚ ਪੈ ਜਾਏਗੀ ਤੇ ਫਿਰ ਉਹ ਕਰਤੱਵ ਹੋਣਗੇ ਜਿਹੜੇ ਸੰਸਾਰ 'ਚ ਕਿਸੇ ਨੇ ਨਹੀਂ ਵੇਖੇ। ਸੋ ਇਤਨੀਆਂ ਕੁ ਬੇਨਤੀਆਂ ਵੀ ਅੱਜ ਇਕੱਠੇ ਹੋਏ ਆ ਤੇ ਘੱਟੋ ਘੱਟ ਇਹ ਜਿਹੜੀਆਂ ਫੌਜਾਂ ਨੇ, ਜਿਹੜੀਆਂ ਬਾਬਾ ਜੀਵਨ ਸਿੰਘ, ਵੈਸੇ ਤਾਂ ਬਾਬਾ ਜੀਵਨ ਸਿੰਘ ਸਮੂਹ ਪੰਥ ਦੇ ਪਿਤਾ ਨੇ, ਸਮੂਹ ਪੰਥ ਦੇ ਵਾਰਿਸ ਨੇ, ਸਮੂਹ ਪੰਥ ਦੇ ਵਾਲੀ ਨੇ, ਸਮੂਹ ਪੰਥ ਦੇ ਅਗਵਾਈ ਕਰਨ ਵਾਲੇ ਨੇ, ਪਰ ਇਤਿਹਾਸ ਦੀ ਦਿੱਕਤ ਹੈ ਕਿ ਉਸ ਲੈਵਲ ਤੇ ਇਹ ਪ੍ਰੋਗਰਾਮ ਮਨਾਏ ਨਹੀਂ ਜਾਂਦੇ ਜਿਸ ਲੈਵਲ ਤੇ ਮਨਾਏ ਜਾਣੇ ਚਾਹੀਦੇ ਨੇ। ਇਹਨੂੰ ਸਿਰਫ ਰੰਗਰੇਟੇ ਸਿੰਘਾਂ ਨਾਲ ਜੋੜ ਕੇ ਵੀ ਛੋਟੇ ਦਾਇਰੇ 'ਚ ਬੰਨ੍ਹ ਦਿੱਤਾ ਜਾਂਦਾ ਹੈ। ਸੋ ਬੇਨਤੀ ਹੈ ਕਿ ਆਪਾਂ ਅਗਰ ਜਾਏ ਇੱਥੋਂ ਤੇ ਘੱਟੋ ਘੱਟ ਬਾਣੀ ਤੇ ਧਾਰਨੀ ਨਾਲ ਹੋਈਏ। ਮੂਲ ਮੰਤਰ ਦੀ ਘੱਟੋ ਘੱਟ ਜਿਹੜੀ ਤੁਹਾਡੀ ਹੈ ਉਹ ਅਭਿਆਸ ਹੋਵੇ, ਘੱਟੋ ਘੱਟ ਨਹੀਂ ਤੇ ਚੌਪਈ ਦਾ ਅਭਿਆਸ ਹੋਵੇ, ਬ੍ਰਹਮ ਕਵਚ ਦਾ ਅਭਿਆਸ ਹੋਵੇ, ਤਾਂ ਜਾ ਕੇ ਇਹ ਬਾਣਾ ਹੋਰ ਨਿਖਰਨਾ ਹੈ, ਇਸ ਬਾਣੇ ਨੂੰ ਹੋਰ ਧਾਰ ਲੱਗਣੀ ਹੈ, ਇਹ ਤੇ ਪਾਣ ਚੱਲਣੀ ਬਾਣੇ ਦੀ, ਤਾਂ ਜਾ ਕੇ ਜਿਹੜਾ ਰਾਜ ਦੁਨੀਆ ਭਾਲਦੀ ਨਾ, ਇਹ ਰਾਜ ਅਸੀਂ ਹੀ ਲੈ ਕੇ ਦੇ ਸਕਦੇ ਹਾਂ, ਹੋਰ ਕਿਸੇ ਦੇ ਵੱਸ ਦੀ ਗੱਲ ਨਹੀਂ। ਉਹ ਕਲਗੀ ਪੋਸ਼ਾਕ ਅੱਜ ਵੀ ਸਾਡੇ ਤੇ ਚੜਿਆ ਹੋਇਆ ਪਾਤਸ਼ਾਹ ਦਾ, ਸਿਰਫ ਉਹਨੂੰ ਤਿੱਖਾ ਕਰਨ ਦੀ ਲੋੜ ਹੈ, ਉਹਦੇ ਬਾਣੀ ਦੀ ਪਾਣ ਚੜ੍ਹਨ ਦੀ ਲੋੜ ਹੈ ਤੇ ਆਪਣੇ ਸੰਕਲਪ ਨੂੰ ਦ੍ਰਿੜ ਕਰਨ ਦੀ ਲੋੜ ਹੈ। ਸੋ ਸਮੂਹ ਆਈਆਂ ਸੰਗਤਾਂ ਦਾ ਬਹੁਤ ਬਹੁਤ ਇੱਕ ਵਾਰੀ ਫਿਰ ਧੰਨਵਾਦ। ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਦਾ ਬਹੁਤ ਸੁੰਦਰ ਉਪਰਾਲਾ, ਬਹੁਤ ਬਹੁਤ ਪਾਤਸ਼ਾਹ ਦਾ, ਸਮੂਹ ਦਲਾਂ ਪੰਥਾਂ ਦਾ ਬਹੁਤ ਧੰਨਵਾਦ ਹੈ। ਗੱਜ ਕੇ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਧੰਨਵਾਦ ਹੈ ਸ਼੍ਰੀਮਾਨ ਸਤ।